ਕਾਂਗਰਸ ਪ੍ਰਧਾਨ ਸੋਨੀਆ ਗਾਂਧੀ ਨੇ ਬੀਤੀ ਰਾਤ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ Manmohan Singh ਨੂੰ ਰਾਤ ਵਿਦਾਈ ਭੋਜ ਪਾਰਟੀ ਦਿੱਤੀ। ਇਹ ਪਾਰਟੀ ਸੋਨੀਆ ਗਾਂਧੀ ਦੇ ਆਵਾਸ 10 ਜਨਪਥ ਤੇ ਰੱਖੀ ਗਈ, ਜਿਸ 'ਚ ਕਾਂਗਰਸ ਕਾਰਜ ਕਮੇਟੀ ਦੇ ਸਾਰੇ ਮੈਂਬਰਾਂ ਸਮੇਤ ਕਾਂਗਰਸ ਆਗੂ ਸ਼ਾਮਲ ਹੋਏ। ਇਸ ਤੋਂ ਪਹਿਲਾਂ ਡਾਕਟਰ Manmohan Singh ਨੂੰ ਪੀਐਮਓ ਕਰਮਚਾਰੀਆਂ ਨੇ ਨਮ ਅੱਖਾਂ ਦੇ ਨਾਲ ਵਿਦਾਈ ਦਿੱਤੀ ਸੀ। Manmohan Singh ਨੇ ਯੂਪੀਏ 1 ਅਤੇ ਯੂਪੀਏ 2 ਦਾ 10 ਸਾਲ ਦਾ ਕਾਰਜਕਾਲ ਸੰਭਾਲਿਆ ਹੈ। ਖਬਰ ਹੈ ਕਿ ਸ਼ਨੀਵਾਰ ਨੂੰ ਪੀਐਮ ਰਾਸ਼ਟਰ ਨੂੰ ਸੰਬੋਧਿਤ ਕਰਨਗੇ, ਜਿੱਥੇ ਉਹ ਆਪਣੇ ਭਾਸ਼ਣ 'ਚ 10 ਸਾਲ ਦੇ ਕਾਰਜ ਦਾ ਲੇਖਾ ਵੀ ਦੇਣਗੇ। ਸ਼ਨੀਵਾਰ ਨੂੰ Manmohan Singh ਕੈਬਨਿਟ ਦੀ ਆਖਰੀ ਬੈਠਕ ਵੀ ਕਰਨਗੇ ਤੇ ਰਾਸ਼ਟਰਪਤੀ ਪ੍ਰਣਬ ਮੁਖਰਜੀ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਵੇਗੀ। ਸ਼ਨੀਵਾਰ ਨੂੰ ਔਪਚਾਰਕ ਤੌਰ ਤੇ ਯੂਪੀਏ 2 ਸਰਕਾਰ ਦਾ ਆਖਰੀ ਦਿਨ ਹੈ। ਪ੍ਰਧਾਨ ਮੰਤਰੀ ਡਾਕਟਰ Manmohan Singh ਦੇ ਨਵੇਂ ਘਰ ਨੂੰ ਸਜਾਉਣ ਦਾ ਕੰਮ ਸ਼ੁਰੂ ਹੋ ਗਿਆ ਹੈ। ਦਿੱਲੀ ਦੇ ਮੋਤੀ ਲਾਲ ਨਹਿਰੂ ਮਾਰਗ ਤੇ ਇਹ ਘਰ ਹੋਵੇਗਾ। ਅਹੁਦਾ ਛੱਡਣ ਤੋਂ ਬਾਅਦ ਪੀਐਮ ਇਸ ਘਰ 'ਚ ਸ਼ਿਫਟ ਹੋਣਗੇ। 7RCR 'ਚੋਂ ਕਈ ਦਿਨਾਂ ਤੋਂ ਪੀਐਮ ਦਾ ਸਮਾਨ ਇਕੱਠਾ ਕੀਤਾ ਜਾ ਰਿਹਾ ਹੈ ਤੇ ਹੁਣ ਪੀਐਮ ਨਵੇਂ ਘਰ ਦੇ ਵਿੱਚ ਰਹਿਣਗੇ।
ਮਸ਼ਹੂਰ ਟਾਟਾ ਗਰੁੱਪ ਦੇ ਪ੍ਰਮੁੱਖ ਰਤਨ ਟਾਟਾ ਨੇ ਪ੍ਰਧਾਨ ਮੰਤਰੀ Manmohan Singh ਦੀ ਇਮਾਨਦਾਰੀ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਨੇ ਆਪਣੇ ਪਹਿਲੇ ਕਾਰਜਕਾਲ ਵਿੱਚ ਅਰਥ ਵਿਵਸਥਾ ਦੀ ਵ੍ਰਿਧੀ ਜ਼ੋਰਦਾਰ ਰਹੀ, ਪਰ ਦੂਜੇ ਕਾਰਜਕਾਲ ਵਿੱਚ ਉਹਨਾਂ ਦੀ ਸਰਕਾਰ ਮਹਿੰਗਾਈ ਦੀਆਂ ਤਾਕਤਾਂ ਦਾ ਸ਼ਿਕਾਰ ਹੋ ਗਈ। ਰਤਨ ਟਾਟਾ ਨੇ ਕਿਹਾ ਕਿ ਦੇਸ਼ ਨੂੰ ਸਿੰਘ ਦਾ ਧੰਨਵਾਦ ਕਰਨਾ ਚਾਹੀਦਾ ਹੈ, ਜਿਨ੍ਹਾਂ ਨੇ ਆਪਣੇ 10 ਸਾਲ ਦੇ ਕਾਰਜਕਾਲ ਵਿੱਚ ਬੜੀ ਹੀ ਗਰਿਮਾ ਦੇ ਨਾਲ ਕੰਮ ਕੀਤਾ ਅਤੇ ਆਪਣੀ ਇਮਾਨਦਾਰੀ ਦੇ ਨਾਲ ਵਿਸ਼ਵ ਪੱਧਰ ਤੇ ਸਨਮਾਨ ਹਾਸਲ ਕੀਤਾ। ਪ੍ਰਧਾਨ ਮੰਤਰੀ Manmohan Singh 17 ਮਈ ਨੂੰ ਆਪਣਾ ਅਹੁਦਾ ਛੱਡਣਗੇ।